ਜਥੇਦਾਰ ਗੁਰਦੇਵ ਸਿੰਘ ਕੌਂਕੇ, ਜਿਹੜੇ ਸਾਬਕਾ ਕਾਰਜਕਾਰੀ ਜਥੇਦਾਰ ਸਾਹਿਬ ਰਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦਾ ਜਿਹੜਾ ਇਸ਼ੂ ਹੈ ਉਹਨਾਂ ਦੀ ਮੌਤ ਦਾ, ਔਰ ਉਹਨਾਂ ਦੀ ਮੌਤ ਦੇ ਨਾਲ ਨਾਲ ਜਿਹੜੇ ਉਹਨਾਂ ਤੇ ਕੇਸ ਬਣਾਏ ਗਏ, ਜਿਹੜਾ ਉਹਨਾਂ ਨੂੰ ਭਗੌੜਾ ਸਾਬਿਤ ਕੀਤਾ ਗਿਆ, ਉਹਦਾ ਅੱਜ ਕੌਮ ਕੋਲੋਂ ਕੋਈ ਜਵਾਬ ਨਹੀਂ ਹੈ। ਇੱਕ ਵਿਸ਼ੇਸ਼ ਰਿਪੋਰਟ ਜਸਟਿਸ ਅਜੀਤ ਸਿੰਘ ਬੈਂਸ, ਜਿਹੜੇ ਪੰਜਾਬ ਹਿਊਮਨ ਰਾਈਟ ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ, ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਪੇਸ਼ ਕੀਤੀ ਔਰ ਉਹਦੇ ਵਿੱਚ ਪੂਰੀ ਵੇਰਵਾ ਦਿੱਤਾ ਕਿ ਜਥੇਦਾਰ ਗੁਰਦੇਵ ਸਿੰਘ ਜੀ ਕੌਂਕੇ, ਜਿਹੜੇ ਕੌਮ ਦੇ ਜਥੇਦਾਰ ਰਹੇ ਆ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਤਸ਼ੱਦਦ ਦੇ ਦੇ ਕੇ, ਟੌਰਚਰ ਕਰ ਕਰਕੇ ਉਹਨਾਂ ਨੂੰ ਮਾਰਿਆ ਗਿਆ, ਉਹਨਾਂ ਦਾ ਐਨਕਾਊਂਟਰ ਕਰਤਾ ਗਿਆ ਔਰ ਉਸ ਤੋਂ ਬਾਅਦ ਆਪਣੀਆਂ ਰਿਪੋਰਟਾਂ ਦੇ ਵਿੱਚ ਉਹਨਾਂ ਨੂੰ ਭਗੌੜਾ ਸਾਬਿਤ ਕੀਤਾ ਗਿਆ। ਇਹ ਸਾਰੀਆਂ ਗੱਲਾਂ ਉਸ ਸਮੇਂ ਦੀਆਂ ਨੇ ਜਿਸ ਵਕਤ 1986 ਦੇ ਵਿੱਚ ਸਰਬੱਤ ਖਾਲਸਾ ਬੁਲਾ ਕੇ ਭਾਈ ਜਸਬੀਰ ਸਿੰਘ ਜੀ ਰੋਡੇ ਜੀ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਗਿਆ ਔਰ ਉਸ ਵਕਤ ਉਹ ਤਿਹਾੜ ਜੇਲ੍ਹ ਦੇ ਵਿੱਚ ਸੀ। ਉਸ ਵਕਤ ਭਾਈ ਕੌਂਕੇ ਜੀ ਨੂੰ ਕਾਰਜਕਾਰੀ ਜਥੇਦਾਰ ਬਣਾਇਆ ਗਿਆ ਅਕਾਲ ਤਖਤ ਸਾਹਿਬ ਦਾ ਔਰ 3 ਸਾਲ ਤੱਕ ਸਰਕਾਰ ਦੀਆਂ ਏਜੰਸੀਆਂ ਨੇ, ਸਰਕਾਰ ਦੇ ਲੋਕਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਕਿ ਜਥੇਦਾਰ ਗੁਰਦੇਵ ਸਿੰਘ ਜੀ, ਜਿਹੜੇ ਇੱਕ ਪੰਥਕ ਸੋਚ ਦੇ ਸੀ, ਜਿਹੜੇ ਟਕਸਾਲ ਦੇ ਨਾਲ ਉਹਨਾਂ ਦਾ ਸੰਬੰਧ ਰਿਹਾ ਔਰ ਪੰਥਕ ਪਰੰਪਰਾਵਾਂ ਤੇ ਪਹਿਰਾ ਦੇਣ ਵਾਲੇ ਉਹ ਗੁਰਸਿੱਖ ਬੰਦਾ ਸੀ। ਇਸ ਕਰਕੇ ਸਰਕਾਰ ਦੀਆਂ ਏਜੰਸੀਆਂ ਨੇ ਉਸ ਵਕਤ ਜਥੇਦਾਰ ਸਾਹਿਬ ਨੂੰ ਹਟਵਾ ਕੇ ਉਸ ਤੋਂ ਬਾਅਦ ਬਾਬਾ ਮਾਨੋ ਵੀ ਤੇ ਉਸ ਤੋਂ ਬਾਅਦ ਜਥੇਦਾਰ ਦਰਸ਼ਨ ਸਿੰਘ ਜੀ ਵੀ ਜਿਹੜੇ ਆ ਉਹ ਅਕਾਲ ਤਖਤ ਦੇ ਜਥੇਦਾਰ ਲਗਾਏ ਗਏ। ਮਗਰ ਉਸ ਤੋਂ ਬਾਅਦ 1992 ਦੇ ਵਿੱਚ ਜਿਸ ਵਕਤ ਸਰਦਾਰ ਬੇਅੰਤ ਸਿੰਘ ਦੀ ਕਾਂਗਰਸ ਦੀ ਸਰਕਾਰ ਆਂਦੀ ਹੈ, ਇਹ 25 ਤਰੀਕ ਨੂੰ, 25 ਦਸੰਬਰ ਨੂੰ ਜਥੇਦਾਰ ਕੌਂਕੇ ਸਾਹਿਬ ਨੂੰ ਉਹਨਾਂ ਦੇ ਘਰੋਂ, ਉਹਨਾਂ ਦੇ ਪਿੰਡ ਤੋਂ ਚੁੱਕਿਆ ਜਾਂਦਾ, ਜਿਹਦਾ ਉਸ ਰਿਪੋਰਟ ਦੇ ਵਿੱਚ ਵੇਰਵਾ ਦਿੱਤਾ ਗਿਆ ਹੈ ਕਿ ਤਕਰੀਬਨ 200 ਬੰਦੇ ਪਿੰਡ ਦੇ ਉਸ ਵਕਤ ਸਾਹਮਣੇ ਖਲੋਤੇ ਸੀ ਜਿਸ ਵਕਤ ਉਹਨਾਂ ਨੂੰ ਚੁੱਕਿਆ ਗਿਆ ਔਰ 7 ਦਿਨ ਦੇ ਇੰਟਰੋਗੇਸ਼ਨ ਦੇ ਉੱਤੇ, 7 ਦਿਨ ਦੇ ਰਿਮਾਂਡ ਤੋਂ ਬਾਅਦ ਉਹਨਾਂ ਨੂੰ ਉੱਥੇ ਭਗੌੜਾ ਵੀ ਸ਼ੋਅ ਕਰਤਾ ਗਿਆ ਔਰ ਜਿੱਥੇ ਦੱਸਿਆ ਜਾਂਦਾ ਕਿ ਉਹਨਾਂ ਦਾ ਐਨਕਾਊਂਟਰ ਕਰਕੇ ਉਹਨਾਂ ਦੀ ਲਾਸ਼ ਦੇ ਟੋਟੇ-ਟੋਟੇ ਕਰਕੇ ਦਰਿਆ ਦੇ ਵਿੱਚ ਪਾ ਦਿੱਤਾ ਗਿਆ। ਔਰ ਇਸ ਕਰਕੇ ਟੋਟੇ ਕੀਤੇ ਗਏ ਤਾਂ ਕਿ ਜਿਹੜੀ ਡੈੱਡ ਬੋਡੀ ਹੈ ਉੱਪਰ ਨਾ ਆ ਸਕੇ ਔਰ ਇਹ ਮਸਲਾ ਦਬਿਆ ਰਹੇ ਔਰ ਅਸੀਂ ਕਿਤਾਬਾਂ ਦੇ ਵਿੱਚ ਇਹਨਾਂ ਨੂੰ ਭਗੌੜਾ ਸਾਬਿਤ ਕਰ ਸਕੀਏ।
1992 ਤੋਂ ਲੈ ਕੇ ਜਿਸ ਵਕਤ 1997 ਦੇ ਵਿੱਚ ਇਲੈਕਸ਼ਨ ਆਉਂਦੀ ਹੈ ਪੰਜਾਬ ਦੀਆਂ, ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹੜੀ ਹੈ, ਉਹਦਾ ਚੋਣ ਮੈਨੀਫੈਸਟੋ ਦੇ ਵਿੱਚ ਸਭ ਤੋਂ ਮੇਨ ਪੁਆਇੰਟ ਸੀ ਕਿ ਮੈਂ ਜਿਸ ਵਕਤ ਸਾਡੀ ਸਰਕਾਰ ਬਣੇਗੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਉਸ ਵਕਤ ਲੋਕਾਂ ਦੇ ਵਿੱਚ ਵਾਅਦੇ ਕੀਤੇ, ਆਪਣੇ ਚੋਣ ਮੈਨੀਫੈਸਟੋ ਵਿੱਚ ਕਿਹਾ ਕਿ ਮੇਰਾ ਸਭ ਤੋਂ ਪਹਿਲਾ ਕੰਮ ਜਿਹੜਾ ਹੈ, ਇਹ ਜਥੇਦਾਰ ਕੌਂਕੇ ਨੂੰ ਇਨਸਾਫ ਦਿਵਾਉਣਾ ਔਰ ਉਹਦੇ ਜਿਹੜੇ ਵੀ ਉਹਨਾਂ ਦੇ ਗੁਨਾਹਗਾਰ ਹੈਗੇ ਨੇ, ਜਿਹੜੇ ਵਿਅਕਤੀਆਂ ਨੇ ਇਹ ਕੰਮ ਕੀਤਾ, ਉਹਨਾਂ ਨੂੰ ਸਜ਼ਾ ਦੇਣ ਦਾ ਕੰਮ ਸਾਡੀ ਸਰਕਾਰ ਦਾ ਹੋਏਗਾ। ਮਗਰ ਸਰਕਾਰ ਬਣਨ ਤੋਂ ਬਾਅਦ 1998 ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਔਰ ਜੁਲਾਈ 1998 ਦੇ ਵਿੱਚ ਜਿਸ ਵਕਤ ਪੰਥਕ ਲੋਕਾਂ ਨੇ ਇਹ ਦਬਾਅ ਪਾਇਆ ਬਾਦਲ ਸਾਹਿਬ ਦੇ ਉੱਪਰ, ਤੇ ਇੱਕ ਕਮੇਟੀ ਬਣਾਤੀ ਗਈ, ਇਨਕੁਆਇਰੀ ਕਮੇਟੀ, ਜਿਹਦੀ ਅਧਿਅਕਸ਼ਤਾ ਬੀਪੀ ਤਿਵਾਰੀ, ਜਿਹੜੇ ਐਡੀਸ਼ਨਲ ਡਾਇਰੈਕਟਰ ਜਨਰਲ ਸੀ ਪੁਲਿਸ ਦੇ ਸਿਕਿਉਰਿਟੀਜ਼ ਦੇ, ਉਹਨਾਂ ਨੂੰ ਇਹਦਾ ਇਨਕੁਆਇਰੀ ਸੌਂਪ ਦਿੱਤੀ ਗਈ। ਔਰ ਉਹਨਾਂ ਨੇ ਜਿਸ ਵਕਤ ਇਹਦੀ ਇਨਕੁਆਇਰੀ ਨੂੰ ਕੰਪਲੀਟ ਕਰਨ ਦਾ ਸਮਾਂ ਤੇ ਦਿੱਤਾ ਗਿਆ, ਮਗਰ ਕੁਝ ਸਮੇਂ ਬਾਅਦ ਜਿਸ ਵਕਤ ਇਹ ਇਨਕੁਆਇਰੀ ਦੇ ਦਿੱਤੀ ਗਈ, ਇਸ ਰਿਪੋਰਟ ਨੂੰ ਦਬਾ ਦਿੱਤਾ ਗਿਆ। ਤਕਰੀਬਨ 1999 ਤੋਂ ਲੈ ਕੇ 2024 ਹੋ ਗਿਆ, ਪੰਜਾਬ ਦੀ ਕਿਸੇ ਪਾਰਟੀ ਨੇ, ਕਿਸੇ ਸਰਕਾਰ ਨੇ ਇਸ ਮੁੱਦੇ ਨੂੰ ਚੁੱਕਣ ਦੀ ਗੱਲ ਨਹੀਂ ਕੀਤੀ। ਅਸੀਂ ਬਾਕੀਆਂ ਤੋਂ ਕੀ ਉਮੀਦ ਰੱਖ ਸਕਦੇ ਹਾਂ, ਕਿਉਂਕਿ ਕਾਂਗਰਸ ਦੀ ਸਰਕਾਰ ਉੱਥੇ 2002 ਤੋਂ ਲੈ ਕੇ 2007 ਤੱਕ ਰਹੀ ਔਰ 2017 ਤੋਂ ਲੈ ਕੇ 2022 ਤੱਕ ਵੀ ਰਹੀ ਹੈ। ਪਰ ਸਾਨੂੰ ਉਹਨਾਂ ਲੋਕਾਂ ਤੋਂ ਕੋਈ ਉਮੀਦਾਂ ਨਹੀਂ ਨੇ ਜਿਨ੍ਹਾਂ ਲੋਕਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਹੋਏ, ਹਰਿਮੰਦਰ ਸਾਹਿਬ ਦੇ ਉੱਤੇ ਹਮਲੇ ਕੀਤੇ ਗਏ ਹੋਣ। ਅਸੀਂ ਪੰਥ ਦੀ ਸਰਕਾਰਾਂ ਤੋਂ ਇਸ ਗੱਲ ਦੀ ਉਮੀਦ ਰੱਖਦੇ ਸੀ ਕਿ ਪੰਥ ਦੀ ਸਰਕਾਰ ਇਸ ਗੱਲ ਦਾ ਜਿਹੜਾ ਜ਼ਰੂਰ ਹੱਲ ਕੱਢੇਗੀ ਔਰ ਇਸ ਇਨਸਾਫ ਵੱਲ ਕੌਮ ਨੂੰ ਲੈ ਕੇ ਜਾਏਗੀ, ਕਿਉਂਕਿ ਕੌਮ ਦੇ ਜਥੇਦਾਰ ਦੀ ਇਸ ਤਰੀਕੇ ਦੇ ਨਾਲ ਅਗਰ ਦੁਰਦਸ਼ਾ ਹੋਏਗੀ, ਕੌਮ ਦੇ ਜਥੇਦਾਰ ਨੂੰ ਇਸ ਤਰੀਕੇ ਦੇ ਨਾਲ ਐਨਕਾਊਂਟਰ ਕਰਕੇ ਮਾਰਤਾ ਜਾਏਗਾ, ਤੇ ਪੰਥਕ ਸਰਕਾਰ ਦਾ ਸਭ ਤੋਂ ਵੱਡਾ ਫਰਜ਼ ਬਣਦਾ ਸੀ ਕਿ ਇਹਨੂੰ ਇਨਸਾਫ ਦਿਵਾਉਣਾ। 1997 ਤੋਂ ਲੈ ਕੇ 2002 ਤੱਕ ਅਕਾਲੀ ਦਲ ਦੀ ਸਰਕਾਰ ਰਹਿੰਦੀ ਹੈ। 2007 ਤੋਂ ਲੈ ਕੇ 2017 ਤੱਕ ਇਹ 10 ਸਾਲ ਲਗਾਤਾਰ ਸਰਕਾਰ ਰਹੀ ਹੈ। ਪੰਥ ਦੀ ਸਰਕਾਰ ਹੋਏ, ਅਕਾਲੀ ਦਲ ਦਾ ਪ੍ਰਧਾਨ ਹੋਏ ਔਰ ਉਸੇ ਸੂਬੇ ਦਾ ਗ੍ਰਹਿ ਮੰਤਰੀ ਹੋਏ ਔਰ ਸਾਨੂੰ ਇਨਸਾਫ ਨਹੀਂ ਮਿਲ ਸਕਿਆ। ਸਰਦਾਰ ਸੁਖਬੀਰ ਸਿੰਘ ਬਾਦਲ 8 ਸਾਲ ਲਗਾਤਾਰ ਗ੍ਰਹਿ ਮੰਤਰੀ ਰਹੇ ਹੈ ਪੰਜਾਬ ਦੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਰਹੇ ਹੈ, ਮਗਰ ਜਥੇਦਾਰ ਕੌਂਕੇ ਦੀ ਰਿਪੋਰਟ ਨੂੰ ਕਿਸੇ ਨੇ ਉਜਾਗਰ ਨਹੀਂ ਕੀਤਾ, ਬਲਕਿ ਦਬਾਉਣ ਦੀ ਕੋਸ਼ਿਸ਼ਾਂ ਕੀਤੀਆਂ। ਔਰ ਕਈ ਲੋਕਾਂ ਨੇ ਇਹਦੇ ਉੱਤੇ ਜਿਸ ਵਕਤ ਸਵਾਲ ਜਵਾਬ ਕੀਤੇ ਤੇ ਆਪਣੇ ਸੁਭਾਅ ਮੁਤਾਬਿਕ ਇਹ ਕਹਿ ਦਿੱਤਾ ਗਿਆ ਕਿ ਛੱਡੋ ਜੀ, ਹੁਣ ਇਹ ਆਪਾਂ ਇਹ ਕੌਮ ਦੇ ਨਵੇਂ ਮਸਲੇ ਕੱਢਾਂਗੇ ਤੇ ਇਹਦੇ ਚੋਂ ਕੁਝ ਨਹੀਂ ਲੱਭਣਾ। ਸੋ ਇਹ ਗੱਲਾਂ ਕਹਿ ਕਹਿ ਕੇ ਜਿਹੜਾ ਇਸ ਮੁੱਦੇ ਨੂੰ ਦਬਾਤਾ ਗਿਆ। ਔਰ ਲਗਾਤਾਰ ਇਹ ਜਦ ਤਸ਼ੱਦਦ ਹੋਈ ਹੈ, ਜਿਸ ਵਕਤ ਸੁਣਨ ਨਹੀਂ ਚਾਹੁੰਦਾ, ਉਹਦੇ ਪਰਿਵਾਰ ਦੇ ਲੋਕਾਂ ਨੇ ਦੱਸਿਆ ਕਿ ਸਭ ਤੋਂ ਵੱਡਾ ਗੁਨਾਹ ਜਿਹੜੀ ਸਾਡੀ ਪੰਥ ਦੀ ਸਰਕਾਰ ਨੇ ਕੀਤਾ ਕਿ ਜਿਹੜਾ ਸੁਮੇਧ ਸੈਣੀ ਉਸ ਵਕਤ ਆਈਜੀ ਸੀ ਲੁਧਿਆਣੇ ਦੇ ਵਿੱਚ, ਜਿਸ ਵਕਤ ਇਹ ਅਰੈਸਟ ਕੀਤਾ ਗਿਆ ਤੇ ਸੁਮੇਧ ਸੈਣੀ ਜਗਰਾਉਂ ਥਾਣੇ ਆਉਂਦਾ ਹੈ ਔਰ ਜਥੇਦਾਰ ਕੌਂਕੇ ਦੇ ਨਾਲ ਜਦ ਸਵਾਲ ਜਵਾਬ ਕਰਦਾ ਤੇ ਆਪਣੀ ਸੁਭਾਅ ਦੇ ਮੁਤਾਬਿਕ ਸਿਗਰਟ ਪੀਂਦੇ ਹੋਏ ਉਹ ਧੂਆਂ ਜਿਹੜਾ ਹੈ ਉਹ ਜਥੇਦਾਰ ਕੌਂਕੇ ਦੇ ਮੂੰਹ ਦੇ ਉੱਤੇ ਸੁੱਟਿਆ ਗਿਆ। ਜਿਸ ਵਕਤ ਇਹ ਧੂਆਂ ਮੂੰਹ ਤੇ ਸੁੱਟਿਆ, ਉਸੇ ਵਕਤ ਪੰਥ ਦਾ ਦਰਦੀ ਹੋਏ ਔਰ ਗੁਰੂ ਦੇ ਭੈ ਦੇ ਵਿੱਚ ਰਹਿਣ ਵਾਲਾ ਬੰਦਾ ਹੋਏ, ਉਹ ਕੋਈ ਵੀ ਹੋਏ, ਮਗਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਹੋਣ ਦੇ ਨਾਤੇ ਉਹਨਾਂ ਨੇ ਉਸੇ ਵਕਤ ਸੁਮੇਧ ਸੈਣੀ ਦੇ ਮੂੰਹ ਦੇ ਉੱਤੇ ਥੱਪੜ ਮਾਰਿਆ। ਔਰ ਉਹਨੂੰ ਇਸ ਵਕਤ ਇੰਨਾ ਗੁੱਸਾ ਆਇਆ ਜਦ ਉਹ ਹਿਦਾਇਤ ਦੇ ਕੇ ਗਿਆ ਕਿ ਇਹਦਾ ਉਹ ਹਾਲ ਕੀਤਾ ਜਾਏ ਤਾਂ ਕਿ ਸਾਰੀ ਕੌਮ, ਸਾਰਾ ਪੰਥ ਦੇਖ ਸਕੇ, ਔਰ ਤੁਹਾਡੇ ਸਾਹਮਣੇ ਜਿਹੜਾ ਹੈ ਉਹ ਟੋਟੇ ਟੋਟੇ ਕਰਕੇ ਕੌਮ ਦੇ ਜਥੇਦਾਰ ਨੂੰ ਸ਼ਹੀਦ ਕਰਤਾ ਗਿਆ ਔਰ ਰਿਪੋਰਟਾਂ ਤੱਕ ਦਬਾਤੀਆਂ ਗਈਆਂ। ਮਗਰ ਪੰਥ ਦੀ ਸਰਕਾਰ ਨੇ 2013 ਦੇ ਵਿੱਚ ਜਿਸ ਵਕਤ ਸਰਕਾਰ ਹੋਏ ਔਰ ਉਹਦੇ ਵਿੱਚ ਡੀਜੀਪੀ ਸੁਮੇਧ ਸੈਣੀ ਨੂੰ ਲਾਇਆ ਗਿਆ। ਇਸ ਤੋਂ ਵੱਡਾ ਦੁਖਾਂਤ ਨਹੀਂ ਹੋ ਸਕਦਾ ਕਿ ਜਿਸ ਬੰਦੇ ਨੇ ਤੁਹਾਡੇ ਕੌਮ ਦੇ ਜਥੇਦਾਰ ਨੂੰ ਸ਼ਹੀਦ ਕਰਨ ਦਾ ਸਭ ਤੋਂ ਮੇਨ ਰੋਲ ਅਪਣਾਇਆ ਹੋਏ, ਉਹਨੂੰ ਤੁਸੀਂ ਕੌਮ ਪੰਜਾਬ ਦਾ, ਸੂਬੇ ਦਾ ਡੀਜੀਪੀ ਲਾਤਾ ਔਰ ਸਰਕਾਰ ਹੋਵੇ ਅਕਾਲੀ ਦਲ ਦੀ। ਸੋ ਮੈਂ ਸਮਝਦਾ ਕਿ ਇਹ ਲਗਾਤਾਰ ਜਿਹੜੇ ਕੰਮ ਕੀਤੇ ਆ, ਅੱਜ ਤਾਈਂ ਸਮੁੱਚਾ ਪੰਥ, ਸਮੁੱਚੀ ਕੌਮ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਤੋਂ ਮੁਖ ਮੋੜ ਚੁੱਕੀ ਹੈ। ਔਰ ਜਿਹੜੇ ਪੰਥ ਦਰਦੀ ਹੈ, ਜਿਨ੍ਹਾਂ ਨੇ ਹਮੇਸ਼ਾ ਇਸ ਗੱਲ ਦੇ ਉੱਤੇ ਪਹਿਰਾ ਦਿੱਤਾ ਕਿ ਅਕਾਲੀ ਦਲ ਕਿਉਂਕਿ ਸ਼ਹੀਦਾਂ ਦੀ ਜਥੇਬੰਦੀ ਰਹੀ ਹੈ, ਸਾਡੇ ਇਹਦਾ ਸਾਰਿਆਂ ਨੂੰ ਸਾਹਮਣਾ ਵੀ ਚਾਹੀਦਾ। ਔਰ ਲਗਾਤਾਰ ਪਿਛਲੇ ਇੱਕ ਹਫ਼ਤੇ ਤੋਂ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਅੰਦੋਲਨ ਵੀ ਹੋ ਰਿਹਾ ਹੈ, ਜਥੇਦਾਰ ਸਾਹਿਬ ਦੇ ਨਾਮ ਦੇ ਉੱਤੇ ਭੋਗ ਵੀ ਪਾਏ ਗਏ। ਕੱਲ ਪੰਥ ਦਰਦੀਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਮੈਮੋਰੈਂਡਮ ਵੀ ਦਿੱਤਾ ਔਰ ਉੱਥੇ ਮੰਗ ਵੀ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਨੂੰ ਹਟਾਇਆ ਜਾਣਾ ਚਾਹੀਦਾ। ਜਿਹੜਾ ਫਕਰੇ ਕੌਮ ਦਾ ਔਰ ਪੰਥ ਰਤਨ ਦਾ ਅਵਾਰਡ ਇਸ ਬਾਦਲ ਪਰਿਵਾਰ ਨੂੰ ਦਿੱਤਾ ਗਿਆ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੂੰ, ਉਹਨਾਂ ਤੋਂ ਵਾਪਸ ਲੈਣਾ ਚਾਹੀਦਾ, ਕਿਉਂਕਿ ਇਹ ਜਵਾਬਦਾਰੀ ਨੇ ਇਹ ਸਾਰੇ ਗੁਨਾਹਾਂ ਦੀ ਜੋ ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਕੀਤੀ ਹੈ। ਸੋ ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਸਾਹਿਬਾਨ, ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਵੀ ਉਸੇ ਲੋਕਾਂ ਦੇ ਨਾਲ, ਉਹਨਾਂ ਪੰਥ ਦਰਦੀਆਂ ਦੇ ਨਾਲ ਖੜੇ ਹੋ ਕੇ ਇਸ ਗੱਲ ਦੀ ਮੰਗ ਕਰਦੀ ਹੈ ਕਿ ਸਾਨੂੰ ਸਾਰਿਆਂ ਨੂੰ ਇਸ ਗੱਲ ਦੇ ਉੱਤੇ ਧਿਆਨ ਰੱਖਣਾ ਚਾਹੀਦਾ ਕਿ ਅਕਾਲੀ ਦਲ ਦਾ ਪ੍ਰਧਾਨਗੀ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਹਟਾਉਣਾ ਚਾਹੀਦਾ, ਉਹਨਾਂ ਨੂੰ ਲਾਂਭੇ ਕਰਕੇ ਇਹ ਜਿਹੜੀ ਹੈ ਕਾਰਵਾਈ ਕਰਨੀ ਚਾਹੀਦੀ ਹੈ। ਔਰ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਕਿ ਜਿਹੜਾ ਗੁਨਾਹ ਪੰਥ ਦੀ ਸਰਕਾਰ ਕਰਦੀ ਰਹੀ ਹੈ। 2013 ਚ ਇੱਕ ਬੜੀ ਹੋਰ ਹੈਰਾਨੀਜਨਕ ਗੱਲ ਜਿਹੜੀ ਮੈਂ ਤੁਹਾਡੇ ਨਾਲ ਸਾਂਝ ਕਰਦਾ ਕਿ ਜਿਸ ਵਕਤ ਇਹ ਜਿਹੜਾ ਐਸਐਸਪੀ ਸੀ ਸਵਰਨ ਸਿੰਘ ਘੋਟਣਾ, ਜਿਨੇ ਐਨਕਾਊਂਟਰ ਕੀਤਾ, ਜਿਨੇ ਮਾਰਿਆ ਔਰ ਜਿਨੇ ਤਸ਼ੱਦਦ ਇੰਨੀ ਬੁਰੀ ਤਰੀਕੇ ਦੇ ਨਾਲ ਕੀਤੀ ਆ ਜਥੇਦਾਰ ਸਾਹਿਬ ਦੇ ਉੱਤੇ ਕਿ ਲੋਕਾਂ ਨੇ ਜੋ ਸੁਣਿਆ ਕਿ ਉਹਨਾਂ ਲੋਕਾਂ ਦੀ ਰੂਹ ਕੰਬ ਜਾਂਦੀ ਸੀ ਕਿ ਸੁਣ ਕੇ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਥੇਦਾਰ ਦੇ ਨਾਲ ਇਹ ਕੰਮ ਕੀਤਾ ਉਸ ਬੰਦੇ ਨੇ। ਔਰ ਜਿਸ ਵਕਤ ਉਹਦੀ ਮੌਤ ਹੁੰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਦਾ ਭੋਗ ਪਾਇਆ ਜਾਂਦਾ। ਇਹ ਅੱਜ ਚਿੱਠੀ ਸਾਨੂੰ ਸਾਹਮਣੇ ਅੱਜ ਆਈ ਹੈ ਕਿ ਜਥੇਦਾਰ ਬਲਦੇਵ ਸਿੰਘ ਜੀ ਵਡਾਲਾ, ਜਿਹੜੇ ਭਾਈ ਸਾਹਿਬ ਸੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਦੇ, ਉਹਨਾਂ ਦੀ ਉਚੇਚੇ ਤੌਰ ਤੇ ਡਿਊਟੀ ਲਾਈ ਗਈ ਕਿ ਤੁਸੀਂ ਜਾ ਕੇ ਇਹਨਾਂ ਦਾ ਲੁਧਿਆਣੇ ਵਿਖੇ, ਜਲੰਧਰ ਵਿਖੇ ਭੋਗ ਪਾਣਾ, ਭੋਗ ਤੇ ਜਾਣਾ। ਔਰ ਉਹਨਾਂ ਨੇ ਇਸ ਗੱਲ ਦੇ ਉੱਤੇ ਮਨਾ ਵੀ ਕਰਤੀ ਕਿ ਮੈਂ ਇਹੋ ਜਿਹੇ ਬੰਦੇ ਦੇ ਭੋਗ ਤੇ ਨਹੀਂ ਜਾਵਾਂਗਾ। ਮਗਰ ਇਹ ਕੌਮ ਦੇ ਸਰਕਾਰ ਹੋਵੇ, ਅਕਾਲੀ ਦਲ ਹੋਵੇ, ਅਕਾਲੀ ਦਲ ਦੇ ਅਧੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੱਲ ਰਿਹਾ ਹੋਵੇ ਔਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਗਰ ਇਹੋ ਜਿਹੇ ਆਰਡਰ ਕੱਢੇ, ਇਹੋ ਜਿਹੇ ਲੋਕਾਂ ਦੇ ਭੋਗ ਪਵਾਉਣ ਵਾਸਤੇ ਉੱਥੇ ਪੂਰੀ ਜ਼ਿੰਮੇਵਾਰੀ ਆਪਣੇ ਸਿਰ ਤੇ ਲਵੇ, ਤੇ ਮੈਂ ਸਮਝਦਾ ਕਿ ਇਸ ਤੋਂ ਵੱਡਾ ਗੁਨਾਹ ਕੌਮ ਦੇ ਵਿੱਚ ਕੋਈ ਹੋਰ ਨਹੀਂ ਹੋ ਸਕਦਾ। ਸੋ ਸਮੁੱਚੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੱਥੇ ਇਹ ਮੰਗ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਕੀਤੀ ਹੈ, ਫੈਸਲਾ ਲਿਆ ਗਿਆ ਹੈ ਕਿ ਆਉਣ ਵਾਲੀ ਜਨਵਰੀ ਦੀ 8 ਤਰੀਕ ਨੂੰ ਜਿਹੜਾ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਜਥੇਦਾਰ ਕੌਂਕੇ ਦੀ 31ਵੀਂ ਬਰਸੀ ਨੂੰ ਮਨਾਉਣ ਵਾਸਤੇ ਅਖੰਡ ਪਾਠ ਸਾਹਿਬ ਰੱਖਿਆ ਜਾਏਗਾ ਔਰ 10 ਤਰੀਕ ਨੂੰ ਇੱਥੇ ਉਹਨਾਂ ਦੇ ਪਾਠ ਦੀ ਸਮਾਪਤੀ ਹੋਏਗੀ ਔਰ ਉਸ ਤੋਂ ਉਪਰੰਤ ਪੰਥਕ ਵਿਚਾਰਾਂ ਹੋਣਗੀਆਂ, ਪੰਥ ਦੀਆਂ ਜਥੇਬੰਦੀਆਂ ਨੂੰ ਸੱਦਿਆ ਜਾਏਗਾ ਤਾਂ ਕਿ ਅਸੀਂ ਇਕਜੁੱਟ ਹੋ ਕੇ ਘੱਟ ਤੋਂ ਘੱਟ ਫੈਸਲਾ ਲੈ ਸਕੀਏ, ਅਸੀਂ ਆਪਣੇ ਕੌਮ ਦੇ ਲਈ ਖੜੇ ਹੋ ਸਕੀਏ ਔਰ ਲੋਕਾਂ ਨੂੰ ਦੱਸ ਸਕੀਏ ਸਾਡੇ ਕੌਮ ਦੇ ਜਥੇਦਾਰ ਦੇ ਨਾਲ, ਸਾਡੇ ਕੌਮ ਦੇ ਕਿਸੇ ਵੀ ਲੋਕਾਂ ਦੇ ਨਾਲ ਅਗਰ ਕੋਈ ਤਸ਼ੱਦਦ ਹੋਏਗੀ ਤੇ ਸਮੁੱਚਾ ਪੰਥ ਇਕੱਠਾ ਹੋਏਗਾ। ਸਾਨੂੰ ਲੋੜ ਨਹੀਂ ਹੈ ਇਕੱਲੇ ਕਿ ਪੰਥ ਦੇ ਨਾਮ ਤੇ ਆਪਣੀ ਪਾਰਟੀ ਚਲਾਉਣ ਵਾਲਿਆਂ ਦੇ ਅਸੀਂ ਪਿੱਛੇ ਰਹੀਏ, ਅਸੀਂ ਇੱਕ ਪਰਿਵਾਰ ਦੇ ਪਿੱਛੇ ਲੱਗ ਕੇ ਪੂਰੇ ਪੰਥ ਦਾ ਨੁਕਸਾਨ ਕਰੀਏ। ਇਸ ਕਰਕੇ ਇਹ ਅਰਦਾਸ ਸਮਾਗਮ ਵੀ ਰੱਖਿਆ ਗਿਆ ਔਰ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪੈਣਗੇ। ਔਰ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਉਹਨਾਂ ਪੰਥ ਦਰਦੀਆਂ ਨੂੰ ਵੀ ਸੱਦਾ ਦਿੰਦਾ, ਉਹਨਾਂ ਪੰਥਕ ਜਥੇਬੰਦੀਆਂ ਨੂੰ ਵੀ ਸੱਦਾ ਦਿੰਦਾ। ਅਸੀਂ ਆਪਣੇ ਨਿੱਜੀ ਤੌਰ ਦੇ ਉੱਤੇ ਵੀ ਟੀਮਾਂ ਭੇਜਾਂਗੇ ਜਿਹੜਾ ਨੂੰ ਸੱਦਾ ਦੇ ਕੇ ਆਣਗੇ, ਵੱਡੇ ਜਥੇਬੰਦੀਆਂ ਨੂੰ ਵੀ, ਔਰ ਇੱਥੇ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਇਹ ਜਥੇਦਾਰ ਸਾਹਿਬ ਦੇ ਜਿਹੜੇ ਭੋਗ ਪਾਏ ਜਾਣਗੇ 31ਵੀਂ ਬਰਸੀ ਦੇ ਨੂੰ ਸੰਬੋਧਨ ਕਰਦੇ ਹੋਏ। ਠੀਕ ਹੈ ਜੀ।
ਹਰਮੀਤ ਸਿੰਘ ਜੀ, ਇੱਕ ਸਵਾਲ ਹੈਗਾ ਕਿ ਜਥੇਦਾਰ ਕੌਂਕੇ ਸਾਹਿਬ ਦੀ ਸ਼ਹਾਦਤ ਨੂੰ ਅੱਜ 31 ਸਾਲ ਹੋ ਗਏ ਨੇ। ਐਸਜੀਪੀਸੀ ਦਾ ਜਿਹੜਾ ਪਿਆਰ 31 ਸਾਲ ਬਾਅਦ ਜਾਗਿਆ, ਤੁਹਾਨੂੰ ਕੀ ਲੱਗਦਾ ਵੋਟਾਂ ਦੀ ਰਾਜਨੀਤੀ ਹੈ, ਕੀ ਰਾਜਨੀਤੀ ਚੱਲ ਰਹੀ ਹੈ ਐਸਜੀਪੀਸੀ ਦੇ ਨਾਲ?
ਦੇਖੋ, ਐਸਜੀਪੀਸੀ ਦਾ ਕੋਈ ਪਿਆਰ ਨਹੀਂ ਇਸ ਦੇ ਉੱਤੇ ਆਇਆ। ਇੱਕ ਗੱਲ ਸਮਝਣੀ ਪਏਗੀ ਕਿ ਇਹ ਜਿਹੜੀ ਪੰਜਾਬ ਦੀ ਹਿਊਮਨ ਰਾਈਟ ਆਰਗੇਨਾਈਜੇਸ਼ਨ ਹੈ, ਇਹਨਾਂ ਨੇ ਇਸ ਮੁੱਦੇ ਨੂੰ ਚੁੱਕਿਆ, ਜਥੇਦਾਰ ਸਾਹਿਬ ਨੂੰ ਕਿਹਾ ਔਰ ਜਥੇਦਾਰ ਸਾਹਿਬ ਨੇ ਐਸਜੀਪੀਸੀ ਨੂੰ ਹਦਾਇਤ ਦਿੱਤੀ ਕਿ ਤੁਸੀਂ ਇਹਦੇ ਉੱਤੇ ਕੰਮ ਕਰੋ। ਤੇ ਐਸਜੀਪੀਸੀ ਦੇ ਹੁਣ ਉਹਨਾਂ ਨੂੰ ਕੋਈ ਚਾਰਾ ਨਹੀਂ ਬਚਿਆ ਜਿਸ ਵਕਤ ਇਹ ਗੱਲ ਪਬਲਿਕਲੀ ਹੋ ਗਈ, ਕਿਉਂਕਿ ਜਦ ਤੱਕ ਤੇ ਐਸਜੀਪੀਸੀ ਨੂੰ ਜਾਂ ਐਸਜੀਪੀਸੀ ਨੂੰ ਚਲਾਉਣ ਵਾਲੇ ਸ਼੍ਰੋਮਣੀ ਅਕਾਲੀ ਦਲ ਦੇ ਵਾਸਤੇ ਸੀ, ਇਹ ਰਿਪੋਰਟ ਦੱਬੀ ਰੱਖੀ ਹੈ। ਔਰ ਇਹ ਜਿਹੜਾ ਕੱਲ ਉੱਥੇ ਪ੍ਰੋਗਰਾਮ ਹੋਇਆ ਅਕਾਲ ਤਖਤ ਸਾਹਿਬ ਦੇ ਉੱਤੇ, ਉੱਥੇ ਵੀ ਪੰਥਕ ਜਥੇਬੰਦੀਆਂ ਨੇ ਪਹਿਲੇ ਪ੍ਰੋਗਰਾਮ ਉਲੀਕਤਾ ਸੀ ਔਰ ਉਹਨੂੰ ਦੇਖਦੇ ਹੋਏ ਕਿ ਐਸਜੀਪੀਸੀ ਨੇ ਪ੍ਰੋਗਰਾਮ ਰੱਖਿਆ। ਪਹਿਲਾਂ ਤੁਸੀਂ ਅਗਰ ਜਾ ਕੇ ਰਿਕਾਰਡ ਚੈੱਕ ਕਰੋ ਆਪਣੇ ਮੀਡੀਆ ਦੇ ਰਾਹੀਂ ਕਿ ਇਹ ਪਹਿਲੀ ਜਿਹੜੀ ਕਾਲ ਸੀ, ਇਹ ਪੰਥਕ ਜਥੇਬੰਦੀਆਂ ਨੇ ਕੀਤੀ ਹੈ, ਤੋਂ ਇਹ ਐਸਜੀਪੀਸੀ ਨੂੰ ਮਜਬੂਰਨ ਇਹ ਕੰਮ ਕਰਨਾ ਪਿਆ। ਔਰ ਐਸਜੀਪੀਸੀ ਕਿਉਂਕਿ ਜਿਨ੍ਹਾਂ ਦੇ ਅਧੀਨ ਚੱਲ ਰਹੀ ਹੈ ਔਰ ਜਿਹੜੇ ਇਹਨੂੰ ਚਲਾ ਰਹੇ ਹੈ, ਉਹਨਾਂ ਨੇ ਕਦੀ ਵੀ ਇਸ ਗੱਲ ਦੇ ਉੱਤੇ ਪਹਿਰਾ ਨਹੀਂ ਦਿੱਤਾ ਕਿ ਕੌਮ ਦੇ ਹਿੱਤ ਵਿੱਚ ਕੀ ਗੱਲ ਹੁੰਦੀ ਹੈ। ਇੱਕ ਗੱਲ ਮੈਂ ਜ਼ਰੂਰ ਹੋਰ ਆਪ ਜੀ ਦੇ ਮਾਧਿਅਮ ਤੋਂ ਪੁੱਛਣਾ ਚਾਹੁੰਦਾ, ਦਿੱਲੀ ਦੇ ਵੀ ਕਈ ਇਹੋ ਜਿਹੇ ਪੰਥ ਦਰਦੀ ਆਪਣੇ ਆਪ ਨੂੰ ਕਹਿਣ ਵਾਲੇ ਜਿਹੜੇ ਅੱਜ ਅਕਾਲੀ ਦਲ ਦੇ ਵਿੱਚ ਸ਼ਮੂਲੀਅਤਾਂ ਕੀਤੀਆਂ ਨੇ ਔਰ ਕਹਿ ਰਹੇ ਆ ਕਿ ਮੈਂ ਬੰਦੀ ਸਿੰਘਾਂ ਦੀ ਜਿਹੜੀ ਲੜਾਈ ਹੈ, ਅਸੀਂ ਇਸ ਕਰਕੇ ਇਕੱਠੇ ਹੋਣ ਦੀ ਗੱਲ ਕੀਤੀ ਹੈ, ਅੱਜ ਪੰਥ ਨਿਗਾਰ 'ਚ ਜਾਣਾ ਜਾ ਰਿਹਾ ਹੈ। ਮੈਂ ਅੱਜ ਦਿੱਲੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਵੀ ਔਰ ਨਵੇਂ ਜੁਆਇਨ ਕੀਤੇ ਹੋਏ ਅਕਾਲੀ ਦਲ ਦੇ ਨੁਮਾਇੰਦੇ ਕਹਿ ਲਓ, ਇੰਟਰਨੈਸ਼ਨਲ ਪ੍ਰਧਾਨ ਕਹਿ ਲਓ, ਸਰਦਾਰ ਮਨਜੀਤ ਸਿੰਘ ਕੋਲ ਵੀ ਪੁੱਛਣਾ ਚਾਹੁੰਦਾ, ਕਿਆ ਤੁਹਾਡਾ ਦਰਦ ਉਸ ਵਕਤ ਨਹੀਂ ਜਾਗਿਆ ਕਿ ਜਥੇਦਾਰ ਕੌਂਕੇ ਦੀ ਜਿਸ ਵਕਤ ਆਵਾਜ਼ ਚੁੱਕੀ ਜਾ ਰਹੀ ਸੀ? ਵੈਸੇ ਤੁਹਾਨੂੰ ਆਪਣੇ ਪਿਛੋਕੜ, ਆਪਣੇ ਪਰਿਵਾਰ, ਆਪਣੇ ਬਜ਼ੁਰਗਾਂ ਦੀਆਂ ਗੱਲਾਂ ਸਾਰੀਆਂ ਯਾਦ ਨੇ, ਮਗਰ ਇਹ 1992 ਤੋਂ ਲੈ ਕੇ ਜਿਹੜਾ ਅੱਜ ਤੱਕ ਦਾ ਹਾਦਸਾ ਵਾਪਰਿਆ, ਤੁਹਾਨੂੰ ਅਕਾਲੀ ਦਲ ਦੀ ਕੋਈ ਕਾਰਜਕਾਰੀ ਸਮਝ ਨਹੀਂ ਆਈ ਕਿ ਕਿਸ ਤਰੀਕੇ ਦੇ ਨਾਲ ਕੌਮ ਦੇ ਜਥੇਦਾਰ ਦੇ ਉੱਤੇ ਇਹੋ ਜਿਹੀ ਤਸ਼ੱਦਦ ਢਾਣ ਵਾਲੀ ਪਾਰਟੀ ਨੂੰ ਤੁਸੀਂ ਅੱਜ ਜੁਆਇਨ ਕਰ ਰਹੇ ਹੋ। ਸੋ ਮੈਂ ਸਮਝਦਾ ਕਿ ਇਹ ਜਿਹੜਾ ਨਿਗਾਰ ਤੁਸੀਂ ਆਪਣੇ ਵਿੱਚ ਲਿਆਏ ਹੋ, ਘੱਟ ਤੋਂ ਘੱਟ ਇਹ ਇੰਨਾ ਕੁ ਸਾਡੇ ਕੌਮ ਨੂੰ ਮਾਫੀ ਦੇਵੋ ਕਿ ਤੁਹਾਡੇ ਵਰਗੇ ਲੋਕ ਅੱਗੇ ਆ ਕੇ ਕੌਮ ਨੂੰ ਗੁੰਮਰਾਹ ਨਾ ਕਰ ਸਕਣ, ਕਿਉਂਕਿ ਅੱਜ ਤੁਸੀਂ ਜਿਹੜਾ ਬੰਦੀ ਸਿੰਘਾਂ ਦੇ ਨਾਮ ਦੇ ਉੱਤੇ ਸਿਆਸਤ ਸ਼ੁਰੂ ਕੀਤੀ ਸੀ, ਅੱਜ ਤੁਹਾਨੂੰ ਇਸ ਗੱਲ ਦੀ ਵੀ ਜਵਾਬਦਾਰੀ ਜ਼ਰੂਰ ਦੇਣੀ ਪਏਗੀ ਕਿ ਜਥੇਦਾਰ ਕੌਂਕੇ ਦੀ ਰਿਪੋਰਟ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਸਮੇਂ ਤੋਂ ਕਿਉਂ ਦਬਾ ਕੇ ਰੱਖਿਆ। ਇਹ ਅੱਜ ਦਿੱਲੀ ਦੇ ਪ੍ਰਧਾਨ ਸਾਹਿਬ ਕੋਲ ਵੀ ਮੈਂ ਦਿੱਲੀ ਕਮੇਟੀ ਵੱਲੋਂ ਸਵਾਲ ਪੁੱਛਦਾ।
ਇੱਕ ਸਵਾਲ ਹੋਰ ਖੜਾ ਹੁੰਦਾ ਹੈ, ਬੰਦੀ ਸਿੰਘਾਂ ਦੀ ਗੱਲ ਤੁਸੀਂ ਕੀਤੀ ਹੈਗੀ ਹੈ, ਬੰਦੀ ਸਿੰਘਾਂ ਦੇ ਉੱਤੇ ਪਿਛਲੇ 30-40 ਸਾਲਾਂ ਤੋਂ ਸਿਰਫ ਔਰ ਸਿਰਫ ਰਾਜਨੀਤੀ ਹੁੰਦੀ ਆਈ ਹੈ। ਚਾਹੇ ਤੁਸੀਂ ਹੁਣ ਮਨਜੀਤ ਸਿੰਘ ਜੀਕੇ ਦਾ ਨਾਮ ਲਿੱਤਾ, ਪਰਮਜੀਤ ਸਿੰਘ ਸਰਨਾ ਦੀ ਗੱਲ ਕੀਤੀ ਜਾਂ ਅਸੀਂ ਐਸਜੀਪੀਸੀ ਦੀ ਗੱਲ ਕਰ ਲਈਏ, ਤੁਹਾਡੇ ਉੱਤੇ ਵੀ ਇਲਜ਼ਾਮ ਲੱਗਦਾ ਹੈ ਕਿ ਤੁਸੀਂ ਸਰਕਾਰ ਪੱਖੀ ਹੋ ਤੇ ਪੰਜ ਮੈਂਬਰੀ ਕਮੇਟੀ 'ਚ ਤੁਹਾਡੇ ਸ਼ਾਮਿਲ ਕਰਨ ਦਾ ਵੀ ਐਸਜੀਪੀਸੀ ਨੇ ਵੀ ਵਿਰੋਧ ਕੀਤਾ, ਪਰਮਜੀਤ ਸਿੰਘ ਸਰਨਾ ਨੇ ਵੀ ਕੀਤਾ, ਮਨਜੀਤ ਸਿੰਘ ਜੀਕੇ ਨੇ ਵੀ ਕੀਤਾ। ਅੱਜ ਬੰਦੀ ਸਿੰਘਾਂ ਦਾ ਮਸਲਾ ਦੀ ਜਿਹੜੀ ਗੱਲਬਾਤ ਤੁਹਾਡੀ ਸਰਕਾਰ ਨਾਲ ਚੱਲ ਰਹੀ, ਉਹ ਕਿੱਥੇ ਖਲੋਤੀ ਹੈ? ਕਿ ਇਹ ਵੀ ਇੱਕ ਮੁੱਦਾ ਹੀ ਰਹਿ ਜਾਏਗਾ?
ਦੇਖੋ, ਜਿਹੜੀ ਕਮੇਟੀ ਜਥੇਦਾਰ ਸਾਹਿਬ ਨੇ ਬਣਾਈ ਹੈ, ਪਹਿਲੀ ਗੱਲ ਤੇ ਅੱਜ ਦਾ ਮੁੱਦਾ ਨਹੀਂ ਹੈ, ਮਗਰ ਤੁਸੀਂ ਸਵਾਲ ਪੁੱਛਿਆ, ਮੈਂ ਜ਼ਰੂਰ ਜਵਾਬ ਦੇਵਾਂਗਾ ਕਿ ਇਹ ਜਿਹੜੀ ਪੰਜ ਮੈਂਬਰੀ ਕਮੇਟੀ ਜਥੇਦਾਰ ਸਾਹਿਬ ਨੇ ਬਣਾਈ ਸੀ, ਉਹਨੇ ਉਸ ਵਫਦ ਫੈਸਲਾ ਲਿਆ ਗਿਆ ਕਿ ਆਉਣ ਵਾਲੇ, ਕਿਉਂਕਿ ਨਵਾਂ ਸਾਲ ਸੀ, ਇਹ 4 ਦਿਨ ਦੀ ਲੋਕਾਂ ਦੇ ਨਾਲ ਮੁਲਾਕਾਤ ਨਹੀਂ ਹੋਈ, ਮਗਰ ਇਸ ਹਫਤੇ ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਜੀ ਸਾਨੂੰ ਟਾਈਮ ਵੀ ਮਿਲੇਗਾ ਔਰ ਅਸੀਂ ਸਰਕਾਰ ਦੇ ਨਾਲ ਗੱਲਬਾਤ ਵੀ ਕਰਾਂਗੇ ਔਰ ਗੱਲਬਾਤ ਕਰਨ ਤੋਂ ਬਾਅਦ ਇਸ ਗੱਲ ਦੇ ਉੱਤੇ ਯਕੀਨੀ ਦਿਵਾਵਾਂਗੇ ਕਿ ਪੰਥ ਦੀ ਪਾਰਟੀ ਹੈ ਜਿਹੜੀ ਕਮੇਟੀ ਹੈ ਔਰ ਅਕਾਲ ਤਖਤ ਸਾਹਿਬ ਨੇ ਬਣਾਈ ਹੈ, ਨਾ ਕਿ ਕਿਸੇ ਰਾਜਨੀਤਿਕ ਪਾਰਟੀ ਨੇ, ਕਿਉਂਕਿ